ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਵੱਛੀਆਂ ਦਿਖਾਊਂਗਾ, ਇੱਕ ਸਾਹੀਵਾਲ ਨਸਲ ਦੀ, ਇੱਕ ਜਰਸੀ ਨਸਲ ਦੀ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂ। ਇੱਕ ਨੰਬਰ ਤੇ ਦੋਸਤੋ ਜਰਸੀ ਤੇ ਆਏ ਸ਼ਹਿਰ ਦੀ ਕ੍ਰੋਸ ਵੱਛੀ ਆ, 11 ਮਹੀਨੇ ਦੀ ਉਮਰ ਆ। ਬਾਈ ਜੀ ਹੁਣੇ ਕਹਿੰਦੇ ਬੂਥੀ ਬਾਥੀ ਵੇਚ ਸਕਦੇ ਆ, ਬਹੁਤ ਸੋਹਣੀ ਆ। ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ ਵੇਟ ਵਾਲੀ ਹੈ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਵੱਛੀ ਦੀ, ਤਾਂ ਸੇਵਾ ਸੰਭਾਲ ਗੌਰ ਕਰਕੇ ਚੰਗੇ ਰੁਪਈਆਂ ਦੀ ਵੱਛੀ ਤਿਆਰ ਹੋ ਜੂ। ਚਾਰ ਥਣ ਆ ਬਹੁਤ ਸੋਹਣੇ, ਫੋੜ ਛਾਂਗ ਭੋਰਾ ਵੀ ਨਹੀਂ। ਦੋ ਨੰਬਰ ਤੇ ਦੋਸਤੋ ਸਾਹੀਵਾਲ ਨਸਲ ਦੀ ਵੱਛੀ ਆ। ਦੋ ਨੰਬਰ ਸਾਹੀਵਾਲ ਨਸਲ ਦੀ ਵੱਛੀ ਆ, ਮੂੰਹ ਤੋਂ ਇਹ ਵੀ ਕੱਚੀ ਖੀਰੀ ਆ, 10 ਮਹੀਨੇ ਦੀ ਉਮਰ ਆ। ਝੋਲੀ ਵੇਖ ਸਕਦੇ ਆ ਬੈਕ ਤੋਂ, ਬਹੁਤ ਸੋਹਣੇ ਚਾਰ ਥਣ ਆ। ਗਲ ਕੰਬਲਾ ਦੋਸਤੋ ਭਾਰੀ ਆ, ਝਾਲਰ ਵੇਖ ਸਕਦੇ ਆ। ਬਾਕੀ ਦੋਸਤੋ ਧੁੰਨ ਵੀ ਹੈਗੀ ਆ 4-5 ਉਂਗਲ ਦੀ। ਬਾਕੀ ਨਿੱਗਰ ਨੁੱਗਰ ਚੰਗੀ ਆ ਵੱਛੀ, ਬੂਥੀ ਬਾਥੀ ਬਹੁਤ ਸੋਹਣੀ ਆ, ਕੰਨ ਕੁੰਨ ਚੰਗੇ ਆ ਦੋਸਤੋ। ਬਾਕੀ ਧੁੰਨ ਵੀ ਹੈਗੀ ਆ ਥੱਲੇ, ਗਲ ਕੰਬਲਾ ਭਾਰੀ ਆ, ਪਿੱਠ ਪੁੜਾ ਵੀ ਸੋਹਣਾ ਕਰਮਾਂ ਵਾਲੀ ਦਾ, ਝੋਲੀ ਬਹੁਤ ਸੋਹਣੀ ਆ ਦੋਸਤੋ। ਵੇਖ ਸਕਦੇ ਆ ਬੈਕ ਤੋਂ, ਚਾਰ ਹੀ ਥਣ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋੜ ਛਾਂਗ ਭੋਰਾ ਵੀ ਨਹੀਂ। ਇੱਕ ਨੰਬਰ ਜਰਸੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ 16,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਦੋ ਨੰਬਰ ਦੇ ਸਾਹੀਵਾਲ ਵੱਛੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ 14,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।